ਕਾਲਸਾ ਰਾਇਗੁਰਜੀ ਦੀ ਫੋਟੇ ਅੱਜ ਲਗਾਤਾਰ ਤੀਜੀ ਚੌਥੀ ਰਾਤ ਆਪਾਂ ਨੂੰ ਇੱਥੇ ਬੱਚਾ ਨੂੰ ਲੱਗਿਆ ਉਧਰੋਂ ਸ਼ੰਭੂ ਖਨੌੜੀ ਬੱਥੇ ਨੂੰ ਅੱਜ ਲਗਾਤਾਰ 13 ਤਰੀਕ ਤੋਂ ਲੈ ਕੇ 22 ਤਰੀਕ ਆ ਗਈ ਹੈ ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲ ਲਿਆ ਗੱਲ ਕੀਤੀ ਗਈ ਕਿ ਇੱਥੇ ਆਪਣੇ ਲੋਕ ਤਾਂ 11:00 ਵਜੇ ਰਾਤ ਨੂੰ ਆਪਣੀ ਡਾਲ ਵੀ ਪੈ ਰਹੇ ਆ ਲੋਕ ਕਦੋਂ ਇਰਾਕੇਰੀ ਵਿੱਚ ਕਿ ਲੋਕਾਂ ਨੂੰ ਤੰਗ ਕਰਦੇ ਆ ਆਪਣੀ ਕੋਈ ਮਜਬੂਰੀ ਆ ਤਾਂ ਬੈਠੇ ਆ ਆਪਣਾ ਸ਼ੌਕ ਤਾਂ ਹੈ ਨਹੀਂ ਜਾਂ ਆਪਾਂ ਨੂੰ ਬਿਠਾਇਆ ਕਿੰਨੇ ਆ ਇੱਥੇ ਲੋਕ ਇਹ ਵੀ ਬੈਸਦੇ ਆ ਆ ਕੇ ਜੀ ਨੌਰਾ ਦਾ ਮੋਦੀ ਨਾਲਾ ਦਿੱਲੀ ਨਾਲ ਕੋਈ ਪੰਜਾਬ ਦੀ ਛੜਕਾ ਦੇ ਬੈਠੋ ਜਿਹਨਾਂ ਅਗਲਿਆਂ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ ਕੁੜੀ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ ਲੱਤਾਂ ਵਾ ਤੋੜਤੀਆਂ ਮੂੰਹ ਬੰਦਤੇ ਅੱਖਾਂ ਘੜਤੀਆਂ ਸਾਡੀ ਮਸ਼ੀਨਰੀ ਆਕੇ ਪੰਨਤੀ ਤੇ ਅੱਜ ਬਾਈ ਜੀ 21 ਤਰੀਕ ਤੋਂ ਬਾਅਦ 28 ਆ ਗਈ 28 ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜਿੱਦੋਜਾਦ ਤੋਂ ਬਾਅਦ 302 ਦਾ ਮੁਕੱਦਮਾ ਦਰਜ ਕਰਾਇਆ 302 ਦਾ ਮੁਕੱਦਮਾ ਦਰਜ ਹੋਇਆ ਐਫ ਆਰ ਨੰਬਰ ਅਕਤਾਰੀ ਵਟਾ 24 ਧਾਰਾ 302 ਤੇ 114 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ ਆਪਣੀ ਮੁੱਢਲੀ ਮੰਗ ਇਹ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਚੇਤ ਹੁੰਦਾ ਜਦੋਂ ਕਿ ਬੰਦਾ ਕਿਸੇ ਕਾਰਨ ਵਾਸ ਮਾਰਿਆ ਜਾਂਦਾ ਤੁਸੀਂ ਨੌਕਰੀ ਦੇ ਕੇ ਜਾਂ 4 ਰੁਪਏ ਦੇ ਕੇ ਸਾਰ ਦਿੰਦੇ ਹੋ ਗੱਲ ਸਹੀ ਇਹ ਨਹੀਂ ਗੱਲ ਪੈਸੇ ਦੀ ਆ ਆਪਾਂ ਇਸ ਗੱਲ ਤੇ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜੇ 302 ਦਾ ਮੁਕੱਦਮਾ ਨਹੀਂ ਦਰਜ ਹੁੰਦਾ ਕੱਲ ਨੂੰ ਹੋਰ ਮੂੰਹ ਪੈਣਾ ਹੈ ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਖਤਰ ਕਰਨੇ ਆ ਫੇਰ ਆ ਕੇ ਹੀ ਹਰਤ ਹੋਣੇ ਆ ਸੇਸ ਗੱਲ ਤੇ ਆਪਾਂ ਸਾਰੇ ਜਣੇ ਹੋਏ ਸੀ ਤੇ ਭਰਾਵੋ 302 ਅੱਜ ਜਾ ਕੇ ਲੱਗੀ ਹੈ ਜਾਂ ਸੱਤਨਾ ਬਾਅਦ ਜਿਹੜੀ ਸੜਕਾਂ ਦੇ ਬੈਠੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਣਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ ਯਾਰ ਤੁਸੀਂ ਰਾਹਕੇਰੀ ਬੈਠੇ ਹੋ ਤੁਸੀਂ ਮੰਤਰੀਆਂ ਦੇ ਘਰ ਮਰੇ ਬੈਠੋ ਤੁਸੀਂ ਰਾ ਅਸੀਂ ਸਾਡੀਆਂ ਜਥੇਬੰਦੀਆਂ ਨੇ ਰਾਖ ਨੌਰੀ ਵੀ ਨਹੀਂ ਘੇਰਿਆ ਤੇ ਰਾ ਸ਼ੰਭੂ ਵੀ ਨਹੀਂ ਘੇਰਿਆ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹ ਰਹੇ ਆ ਜੇ ਰੋਕਿਆ ਰਾਤ ਸਰਕਾਰਾਂ ਨੇ ਰੋਕਿਆ ਲੋਕਾਂ ਨੇ ਰੋਕਿਆ ਇੱਥੇ ਰਾ ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ 11 12 ਵਜੇ ਆ ਠੰਡ ਦਾ ਮਹੀਨਾ ਕਦੋਂ ਛੱਡ ਗਿਆ ਠੰਡੀ ਸੜਕ ਦੇ ਉੱਤੇ ਤੇ ਮੈਨੂੰ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ ਇੱਥੇ ਪੈਂਦੇ ਨੇ ਜਿਹੜੇ ਬੰਦੇ ਇਹਨਾਂ ਦੇ ਕੋਈ ਨਿੱਜੀ ਰੌਲੇ ਨੇ ਕੋਈ ਇਹਨਾਂ ਦੇ ਬੱਤਾਂ ਦੇ ਰੌਲੇ ਆ ਕੋਈ ਇਹਨਾਂ ਦੇ ਘਰ ਦਾ ਰੌਲਾ ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ ਜੋ ਡਬਲਯੂਟੀ ਦੀਆਂ ਨੀਤੀਆਂ ਨੇ ਜੋ ਗੈਟ ਦੇ ਸਮਝੌਤੇ ਆ ਜੋ ਨਿਊ ਬੰਡ ਆਰਡਰ ਦੀਆਂ ਨੀਤੀਆਂ ਨੇ ਜੋ ਨਵੀਆਂ ਸਿੱਖਿਆ ਨੀਤੀਆਂ ਨੇ ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਣਾ ਹੈ ਉਹਦੇ ਤਹਿਤ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ ਦੁਨੀਆ ਦਾ ਸਾਰੇ ਕਾਰਪੋਰੇਟ ਦੁਨੀਆ ਦੇ ਵੱਡੇ ਘਰਾਣੇ ਇਕੱਠੇ ਹੋ ਰਹੇ ਆ ਇਹ ਸਾਉਣ ਕੰਦੀ ਲੋਰ ਆ ਭਾਈ ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ ਤੜਕੇ ਦੀਆਂ ਪੋਸਟਾਂ ਪਾਈ ਜਾਂਦੇ ਆ ਉਹਰ ਬਿਨਾਂ ਗੱਲ ਤੋਂ ਦੂਜੇ ਦਾ ਬਾਹ ਰੋਕ ਲੈਂਦੇ ਆ ਬਿਨਾਂ ਗੱਲ ਤੋਂ ਲੋਕਾਂ ਨੂੰ ਜੇਲ੍ਹ ਕਰਦੇ ਆ ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਕਰਦੇ ਆ ਭਾਈ ਸਾਹਿਬ ਜੇ 2 ਕਿਲੋਮੀਟਰ 4 ਕਿਲੋਮੀਟਰ ਬਲਕੇ ਵੀ ਆ ਜਾਓ ਉੱਤੋਂ ਦੀ ਕੋਈ ਫਰਕ ਨਹੀਂ ਪੈਂਦਾ ਪਰ ਇਹ ਲੜਾਈ ਇਹ ਨਾ ਸੋਚੋ ਵੀ ਇਹ ਸਿਰਫ ਇਕੱਲੇ ਕਿਸਾਨਾਂ ਦੀ ਹੈ ਜਾਂ ਕੋਈ ਨਿੱਜੀ ਲੜਾਈ ਹੈ ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ ਨੀਤੀਆਂ ਆ ਰਹੀਆਂ ਨੇ ਤੁਹਾਡਾ ਸਰਬ ਤਵਾ ਕੱਢ ਦੇਣਾ ਨਾ ਤੁਹਾਡੀਆਂ ਫਸਲਾਂ ਨਾ ਤੁਹਾਡੀਆਂ ਨਸਲਾਂ ਨਾ ਤੁਹਾਡੀ ਹੋਣ ਰਹੀਆਂ ਜਿਉਂਦਾ ਰਹਿਣਾ ਸੋ ਘੱਟੋ ਘੱਟ ਇਸ ਗੱਲ ਨੂੰ ਮੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲੈ ਕੇ ਸਰਕਾਰ ਦਾ ਪੂਰਾ ਢੀ-ਚੋਟੀ ਦਾ ਜ਼ੋਰ ਲੱਗਿਆ ਹੈ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਗਰੂਪ ਵਿੱਚ ਇਕੱਠੇ ਹੋ ਰਹੇ ਐ ਇਹ ਇਕੱਠੇ ਨਹੀਂ ਹੋਣ ਦੇਣੇ ਇਹਨਾਂ ਨੂੰ ਪਾ ਦੇ ਲੋਕਾਂ ਨੂੰ ਉਹਨਾਂ ਦੇ ਆਪਣੇ ਬੰਦੇ ਛੱਡੇ ਹੋਏ ਨੇ ਆਪਣੇ ਐਸਐਲਐਸ ਕਮਤੇ ਲਾਇਆ ਹੋਏ ਨੇ ਆਪਣਾ ਸਾਰਾ ਤੰਤਰ ਇਸ ਡਾਟਾ 'ਤੇ ਜੋਰ ਲਾਇਆ ਹੋਇਆ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਬੰਦੇ ਜਥੇਬੰਦ ਗਰੂਪ ਦੇ ਵਿੱਚ ਇਕੱਠੇ ਹੋਗੇ ਜਥੇਬੰਦੀਆਂ ਬਣਾ ਕੇ ਸੰਘਰਸ਼ ਲੜਦੇ ਆ ਉਹਨਾਂ ਨੂੰ ਕਿਵੇਂ ਅਲੱਗ-ਥਲੱਗ ਕਰਨਾ ਹੈ ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ ਸੋ ਸਾਰਾ trap ਇਹ ਗੰਦਾ ਸਾਨੂੰ ਸਭਨਾਂ ਦੀ ਲੋੜ ਆ ਚੋਸ ਕਰਕੇ ਆ ਸਾਨੂੰ ਬੇਨਤੀ ਆ ਭਰਾਵੋ ਜੇ ਕੋਈ ਤੁਹਾਡੇ ਕੁੰਡਾ ਦੇ ਵਿੱਚ ਬੈਂਕਰਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀ ਜੇ ਹੁੰਦੀਆਂ ਅੱਗੇ ਹੁੰਦੀਆਂ ਜੇ ਤੁਹਾਡੇ ਕੋਈ ਮੀਟਰ ਆ ਕੇ ਪੱਤਕੇ ਲੈ ਜਾਂਦੇ ਆ ਬੀਲਬੋਰਡ ਵਾਲੇ ਤਾਂ ਵੀ ਜਦੋਂ ਬੰਦੀਆਂ ਅੱਗੇ ਹੁੰਦੀਆਂ ਜੇ ਤੁਸੀਂ ਜਾਣੇ ਕੋਈ ਥਾਣੇ ਦੇ ਦਫ਼ਤਰੇ ਫਰਿਆਦ ਲੈ ਕੇ ਉੱਥੇ ਨੂੰ ਕੋਈ ਸੁਣਦਾ ਦੂਜੇ ਵੱਗ ਲੀਡਰ ਦਾ ਫੋਨ ਆ ਜਾਂਦਾ ਤੇ ਸੱਚ ਕਹਿੰਦਾ ਤਾਂ ਮੁਕੱਦਮਾ ਦਰਜ ਨਹੀਂ ਹੋਣਾ ਜਦ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜੱਥੇਬੰਦੀਆਂ ਖੜਦੀਆਂ ਜੱਥੇਬੰਦ ਹੋ ਜਾਓ ਚੰਗੇ ਰਹੋਗੇ ਸਿਆਸੀ ਬਦਲਾਅ ਤੁਸੀਂ ਕਰਕੇ ਦੇਖ ਲਿਆ ਬਾਈ ਆ 92 ਜਿਤਾ ਕੇ ਦੇਖਿਆ ਕੀ ਨਿਕਲਿਆ ਉਹਦੇ ਚੋਂ ਇਸ ਕਰਕੇ ਤੁਹਾਨੂੰ ਬੇਨਤੀ ਇਹੀ ਹੈ ਜਿੰਨੇ ਵੀ ਭਰਾ ਇੱਥੇ ਆ ਕੇ ਬਹਿਸ ਵਿਸਾਈ ਕਰਦੇ ਆ ਗੱਲ ਪੈਂਦੇ ਆ ਸੀ ਜਾਣਾ ਸੀ ਜੀ ਉੜਾ ਤੀਜੇ ਦਿਨ ਹੀ ਇਹ ਕੰਮ ਐ ਸ਼ੌਂਕ ਨਹੀਂ ਬਾਈ ਕਿਸੇ ਨੂੰ ਇੱਥੇ ਬੈਠਣ ਦਾ ਜੇ ਅੱਜ ਅੱਠਵੇਂ ਦਿਨ ਤੇ ਗੱਲ ਗਈ ਐ ਕਿਹਦੀ ਵਿਵਦਾਨਤ ਗਈ ਐ ਇਹਦਾ ਜ਼ਿੰਮੇਵਾਰ ਕੌਣ ਆ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਐ ਜਿਹੜੀ ਗੱਲ ਅੱਜ ਅੱਠ ਦਿਨਾਂ ਬਾਅਦ ਬਹਾ ਕੇ ਸੜਕ ਤੇ ਕੀਤੀ ਐ ਇਹ ਐਫਪੀਆ ਦੀ ਕਿਹਨੂੰ ਦੇ ਦਿੰਦਾ ਬਾਈ ਨੂੰ ਦੇ ਦਿੰਦਾ ਅ ਲੋੜ ਨਹੀਂ ਪੈਣੀ ਇੱਥੇ ਲੋਕਾਂ ਨੂੰ ਖੜੇ ਹੋਣ ਦੀ ਨਾ ਸਾਡੇ ਬੱਚਿਆਂ ਨੂੰ ਇਹਨਾਂ ਨੂੰ ਜੇ ਤੁਸੀਂ ਬੈਠੇ ਸਾ ਇਹਨਾਂ ਨੂੰ ਤੇ ਨਾਲੇ ਰਾਹ ਜਾਂਦੇ ਲੋਕ ਰਾਹ ਗੀਰਨੇ ਉਹਨਾਂ ਨੂੰ ਸੋ ਇਸ ਕਰਕੇ ਜਿਹੜੇ ਵੀ ਭਰਾ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹ ਪ੍ਰਾਪੇ ਗੰਦਾ ਪ੍ਰਚਾਰ ਬੈਠੇ ਕਰਦੇ ਆ ਨਾ ਸਫਾਂ ਧੂਈਆਂ ਦੇ ਬਹਿ ਕੇ ਖੁੰਡਾਂ ਦੇ ਬਹਿ ਕੇ ਵੀ ਉਹਨਾਂ ਦੇ ਤਿੱਜੇ ਦੇ ਹੀ ਕੰਮ ਆ ਜੀ ਢੰਡੇ ਡੰਡਾ ਪਾਈ ਰੱਖਦੇ ਆ ਜੀ ਬੈਠੇ ਰਹਿੰਦੇ ਆ ਜੀ ਇਹਦੀ ਖਾਤਰ ਬਈ ਆ ਯਾਦ ਰੱਖੋ ਜਿਹਦਵਾਰਾ ਜਿਹੜੀ ਸਰਕਾਰ ਬਣਨੀ ਆ ਚੌਲ ਵਿੱਚ ਦੇਖੀ ਜਦੋਂ ਬਣਾਗਾ ਕਿਵੇਂ ਕਰਦੇ ਆ ਸਿੱਤਰ ਸਾਰਿਆਂ ਨੇ ਪਾਣੇ ਆ ਤੋਂ ਸਾਨੂੰ ਸਮਝਣ ਦੀ ਲੋੜ ਆ ਇਕੱਠੇ ਹੋ ਜੇ ਇਹਨਾਂ ਆਪਣੇ ਲੋਕਾਂ ਦਾ ਰੋਹ ਨਾ ਕਰਿਆ ਕਰੋ ਤੋਂ ਬਈ ਆਪਾਂ ਜਿਹੜਾ ਇੱਥੇ ਬੈਠੇ ਸੀਗੇ ਲਗਾਤਾਰ ਜਾਮ ਲੱਗ ਗਿਆ ਸੀ ਮੋਰਚੌਂਗ ਦੇ ਵਿੱਚ ਹੁਣ ਆਪਣੇ ਹੱਥ 'ਚ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਐਫ ਆਈ ਆਰ ਦੀ ਕਾਪੀ ਆ ਗਈ ਹੈ ਪਹਿਲੀ ਆਪਣੀ ਮੰਗ ਇਹ ਸੀ ਵੀ ਮੁਕੱਦਮਾ 302 ਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਉਹ ਹੋਇਆ ਦੂਜੀ ਆਪਣੀ ਮੰਗ ਰਹੀ ਸੀ ਇਦਾ درجہ ਤੀਜੀ ਆਪਣੀ ਗੱਲ ਸੀਗੀ ਪਰਿਵਾਰ ਦੇ ਮੈਂਬਰ ਨੂੰ ਇਸ ਤਰ੍ਹਾਂ ਸ਼ੁਕਰ ਕਰਨ ਦੀ ਭੈਣਾਂ ਛੋਟੀ ਉਹਨੂੰ ਸਰਕਾਰੀ ਨੌਕਰੀ ਤੇ ਨਾਲ ਜਿਹੜੀ ਉਹਦੀ ਆਰਥਿਕ ਸਹਾਇਤਾ ਜਿਹੜੀ ਉਹਦੀ ਮਦਦ ਇਹ ਕੀਤੀ ਜਾਵੇ ਇਹ ਚਾਰੇ ਗੱਲਾਂ ਜਿਹੜੀਆਂ ਅੱਜ ਮੰਨੀਆਂ ਗਈਆਂ ਨੇ ਇਹ ਗੱਲ ਇੱਚੇ ਦੀ ਖੜੀ ਐਤੋਂ ਵੀ ਗੱਲ ਅੱਗੇ ਹੋਰ ਐ ਇੱਥੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਗੱਲ ਕਹਿ ਦੇਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਮੁੰਡਾ ਪ੍ਰਤਪਾਲ ਨਵੇਂ ਗਾਂਵ ਵਾਲਾ ਉਹਨੂੰ ਚੱਕ ਕੇ ਲਿਜਾ ਕੇ ਇੱਥੋਂ ਪੰਜਾਬ ਦੀ ਹੱਦ ਦੇ ਵਿੱਚੋਂ ਲਗਾਇਆ ਉਹਦੀਆਂ ਲੱਤਾਂ ਤੋੜੀਆਂ ਬਾਹਾਂ ਤੋੜੀਆਂ ਜਵਾਲੇ ਤੋੜ ਕੇ ਦੰਦ ਕੱਢਤੇ ਸਾਰੇ ਨਾ ਹੱਡੀਆਂ ਕਲੀ ਕਰਤੀਆਂ ਉਹਨੂੰ ਚੱਕ ਕੇ ਲਗੇ ਆ ਉਹਦੇ ਚੱਕ ਚੌੜ ਦਾ ਪਰਚਾ ਵੀ ਬਣਦਾ 307 ਦਾ ਪਰਚਾ ਵੀ ਬਣਦਾ ਜਿਹੜੇ ਸਾਡੇ ਨੌਜਵਾਨਾਂ ਦੇ ਦੋਹਰੀਆਂ ਅੱਖਾਂ ਨਿਕਲੀਆਂ ਨੇ ਉਹਦੇ ਪਰਚੇ ਹੀ ਬਣਦੇ ਆ ਜਿਹਨਾਂ ਦੇ ਲੱਤਾਂ ਟੁੱਟੀਆਂ ਉਹ ਵੀ ਪਰਚੇ ਬਣਦੇ ਆ ਜਿਹੜੀ ਮਸ਼ੀਨ ਨਹੀਂ ਪੰਨੀਓ ਉਹ ਵੀ ਪਰਚੇ ਬਣਦੇ ਆ ਇਹ ਸਾਰੇ ਪਰਚੇ ਜੇ ਵਾਕਈ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਐ ਮੈਂ ਪੰਜਾਬ ਦੇ ਲੋਕਾਂ ਨਾਲ ਐ ਤੇਰਾ ਪਤਾ ਇੱਥੇ ਲੱਗਿਆ ਭਰਾਵਾ ਕਿ ਤੂੰ 8 ਦਿਨਾਂ ਬਾਅਦ ਆ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਮੁਕੱਦਮਾ ਦਰਜ ਕੀਤਾ ਜਦੋਂ ਹਲੇ ਵੀ ਚੋਣਾਂ ਅਸੀਂ ਮੰਨ ਲਾਗੇ ਤੂੰ ਹਲੇ ਵੀ ਪੰਜਾਬ ਨਾਲ ਹੈ ਤੂੰ ਬਿਨਾ ਕੋਈ ਧਰਨਾ ਲਵਾਏ ਬਿਨਾ ਕੋਈ ਜਾਮ ਲਵਾਏ ਉਹ ਜਿਹੜਾ ਨੌਜਵਾਨ ਫਰਤਪਾਲ ਪੀਜੀਆਇ ਦਾਖਲ ਹੈ ਉਹਦਾ ਉਹਦਾ ਮੁਕੱਦਮਾ ਬਣਦਾ 307 ਦਾ ਚੱਕ ਚੋੜਦਾ 364 ਦਾ ਉਹ ਮੁਕੱਦਮਾ ਦੇ ਉਲਟਾ ਉਹਨੇ ਦੇ ਮੁਕੱਦਮਾ ਦਿੱਤਾ ਹੋਇਆ ਫਰਤਪਾਲ ਤੇ ਮੁਕੱਦਮਾ ਦਰਜ ਕੀਤਾ ਹਰਿਆਣਾ ਸਰਕਾਰ ਨੇ ਉਹ ਜਿਹੇ ਪੀਜੀਆਇ ਚੰਡੀਗੜ੍ਹ ਲਾਜ ਕਰਾ ਰਿਹਾ ਤਾਂ ਪੁਲਿਸ ਵੀ ਦੇਖਰੇਖ ਚ ਕਰਾ ਰਿਹਾ ਹੈ ਉੱਥੇ ਪੁਲਿਸ ਦਾ ਪਹਿਰਾ ਉੱਤੇ ਹਰਿਆਣਾ ਸਰਕਾਰ ਦਾ ਵੀ ਜਦੋਂ ਠੀਕ ਹੋ ਗਿਆ ਇਲਾਜ ਹੋ ਗਿਆ ਚੱਕ ਕੇ ਲਿਜਾ ਕੇ ਜੇਲ੍ਹ ਵਿੱਚ ਬੰਦ ਕਰ ਦਿਆਂਗੇ ਸਾਡੇ ਸਾਰੇ ਆ ਗੋ ਦੇ ਮੁਕਦਮੇ ਦਰਜ ਹੋ ਗਏ ਹਰਿਆਣੇਸ ਅਦੇ ਅੰਦਰ ਤੇ ਸਾਡੇ ਬੰਦੇ ਵੀ ਮਰ ਗਏ ਸਾਡੇ ਬੰਦੇ ਕੁੱਤੇ ਵੀ ਗੱਦਪਾਰ ਵੀ ਤੋੜਤੇ ਸਾਡੇ ਟਰੈਕਟਰ ਵੀ ਭੰਨਤੇ ਤੇ ਸਾਨੂੰ ਭਾਗੋ ਇੱਥੇ ਕਾਰਵਾਈ ਕਰਾਉਣ ਲਈ ਕਿਸੇ ਕੋਈ ਐਫਪੀਆਰ ਤਰਾਉਂਦੇ ਨਹੀਂ ਮੁੱਢਲੀ ਐਫਆਈਆਰ ਜਿਹੜੀ ਕੀ ਕਹਿੰਦੀ ਹੈ ਸੁਪਰੀਮ ਕੋਰਟ ਕੀ ਕਹਿੰਦੀ ਹੈ ਵੀ ਜਦੋਂ ਕੋਈ ਬੰਦਾ ਆ ਕੇ ਤੁਹਾਡੇ ਕੋਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਖੜੇ ਮੌਕੇ ਦੇ ਡਿਊਟੀ ਦੇ ਮੁਲਾਜ਼ਮ ਨੂੰ ਇੱਕ ਆਪਣੀ ਦਰਖਾਸਤ ਹੁੰਦਾ ਬੇਨਤੀ ਕਰਦਾ ਅਪੀਲ ਕਰਦਾ ਵੀ ਮੇਰਾ ਹੱਥ ਕਹਾ ਨਾਜ ਨਾਲ ਮੁਕੱਦਮਾ ਦਾ ਜ਼ਿਕਰ ਹੋ ਉਸ ਨੂੰ ਬੰਦ ਪਰਤਾਲ ਕਰੋ ਤੇ ਇੱਥੇ ਸਾਨੂੰ ਭਰਾਵਾ 7 ਦਿਨ ਹੋ ਗਿਆ ਜੀ ਉਹ ਵਿਚਾਰੇ ਨੌਜਵਾਨ ਦੀ ਲਾਸ਼ ਵੀ ਜਿਹੜੀ ਮਿੱਟੀ ਬਣ ਚੁੱਕੀ ਹੈ ਸੱਤਾਂ ਅੱਠਾਂ ਦਿਨਾਂ ਮਾਤਾ ਨੂੰ ਪਤਾ ਵੀ ਮਾਚ ਰਹਿੰਦਾ ਕੀ ਹੈ ਸੋ ਇਸ ਕਰਕੇ ਜੇ ਅਸੀਂ ਤੂੰ ਤਾਂ ਮੰਨਾਂਗੇ ਭਰਾਵਾ ਜੇ ਤੂੰ ਵਾਕਈ ਪੰਜਾਬ ਦਾਦਰਦੀ ਹੈ ਤਾਂ 307 ਦੇ ਤੇ ਜੋ ਮਸ਼ਿੰਦਰੀ ਭੰਣਾ ਦੇ ਧਾਰਾਾਂ ਮ ਲੱਗਦੀਆਂ ਨੇ ਜੋ ਅੱਖਾਂ ਪੰਨਲੀਆਂ ਧਰਾਵਾ ਲੱਗਦੀਆਂ ਨੇ ਜੋ ਲੱਤਾਂ ਵਾਂਹ ਕੋੜੀਆਂ ਧਰਾਵਾ ਲੱਗਦੀਆਂ ਨੇ ਉਹ ਲਾ ਕੇ ਜਿਹੜੇ ਪਰਚੇ ਹਲੇ ਰਹਿੰਦੇ ਐ ਉਹ ਵੀ ਦੇਖ ਕੇ ਲੋਕਾਂ ਨੂੰ ਸੱਲੀ ਦਿਵਾ ਕੇ ਹਾਂ ਵਾਕਈ ਤੋਂ ਪੰਜਾਬ ਦੇ ਨਾਲ ਤੇਰੇ ਜਰਨ ਸਹਿਤ ਹੋ ਜਾਣਗੇ ਸੋ ਹੁਣ ਆਪਾਂ ਅਗਲੀ ਜਿਹੜੀ ਕਾਰਵਾਈ ਆ ਸਵਾਪਤਾ ਜੋ ਪ੍ਰਕਾ ਆਪਣਾ ਜਾਨ ਆ ਜਿਹੜਾ ਹੋਵੇ ਵੀ ਮੇਰਾ ਵੀ ਜਿੰਨੇ ਸਾਥ ਨਾਲ ਤੇ ਆਏ ਹੋ ਆਪਕੋ ਆਪਣੇ ਸਾਧਨ ਲੈ ਕੇ ਹੁਣ ਯੋਲੀ ਆਪਣੇ ਪਿੰਡਾਂ ਨੂੰ ਧੰਨਵਾਦ ਤੁਹਾਡਾ ਭਰਾਵੋ ਮੈਂ ਕਰੂੰਗਾ ਜਿਉਂ ਦੀਆਂ ਜਮੀਰਾਂ ਵਾਲੇ ਲੋਕੋਂ ਤੁਸੀਂ ਜਿਹੜੇ ਦਿਨੇ ਵੀ ਤੇ ਰਾਤ ਨੂੰ ਆ ਕੇ ਬੈਠਦੇ ਹੋ ਤੇ ਮੈਂ ਉਹ ਘਰਾਜ ਵਿੱਚ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਲੜਾਈ ਕੱਲਿਆਂ ਦੀ ਨਹੀਂ ਹੈ ਯਾਰ ਤੁਹਾਨੂੰ ਬੇਨਤੀ ਆ ਬਾਈ ਕਿ ਪਿੰਡਾਂ ਦੇ ਵਿੱਚੋਂ ਵਾਲੀਆਂ ਬੰਦ ਲਓ ਲੜਾਈ ਵੱਡੀ ਹੈ ਲੜਾਈ ਲੰਮੀ ਹੈ ਲੜਾਈ ਬਹੁਤ ਤਕੜੇ ਬੰਦਿਆਂ ਨਾਲ ਹੈ ਬਹੁਤ ਤਕੜੀਆਂ ਧਰਾਂ ਨਾਲ ਹੈ ਜਿਹੜੇ ਸਾਡੀ ਹੋਂਦ ਅਸਤੀ ਮਿਟਾ ਦੇਣਾ ਚਾਹੁੰਦੇ ਆ ਯਾਰ ਬੰਦ ਕੇ ਵਾਲੀਆਂ ਚੱਲੋ ਬਾਈ ਬਾਦਰਾ ਨਹੀਂ ਤੇ ਆਪਣੇ ਆਗੂ ਉੱਤੇ ਰੱਖੋ ਭਰੋਸਾ ਯਕੀਨ ਰੱਖੋ ਮੋਰਚਾ ਹਰ ਹਾਲ 'ਚ ਫਤੇ ਹੋਣਾ ਹੈ ਮੇਰਾ ਭਰਾ ਜੰਨੀਆਂ ਬਿਆਨਬਾਜ਼ੀਆਂ ਮੈਂ ਸੁਣ ਰਿਹਾ ਪੰਜਾਬ ਦੇ ਵਿੱਚੋਂ ਬੈਠੇ ਬੰਦਿਆਂ ਦੀਆਂ ਆ ਰਹੀਆਂ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੇ ਕਿਸੇ ਦੇ ਹੱਕ 'ਚ ਵੀ ਖੜਾਉਣਾ ਹੈ, ਖੜਨਾ ਤਾਂ ਉਹਦੇ ਵਿਰੋਧ 'ਚ ਵੀ ਨਾ ਖੜੋ ਜਾ। ਲੋਕਾਂ ਨੂੰ ਪੀ ਲਾ ਬਾਈ ਸਾਡੇ ਸਾਰੇ ਪੰਜਾਬਗਿਆਂ ਨੂੰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆਪਾਂ ਖਨੌਰੀ ਤੇ ਸ਼ੰਭੂ ਜਿਹੜਾ ਆਪਣੇ ਮੋਰਚੇ ਲੱਗੇ ਹੋਇਆ ਉੱਥੇ ਵੱਡੀ ਗਿਣਤੀ ਦੇ ਵਜਾ ਕੋਪੰਡਾ ਦੇ ਵਿੱਚੋਂ ਸਾਵਨ ਲੈ ਕੇ ਵੱਧ ਤੋਂ ਵੱਧ ਪਹੁੰਚ ਗਏ। ਹੁਣ ਆਪਣੀ ਇੱਥੇ ਜਿਹੜੀ ਆ ਗੱਲਬਾਤ ਹੈ ਇਦੂ ਵਾਰ ਆਪਾਂ ਸਾਧਨ ਲੈ ਕੇ ਜਿੱਥੇ ਉੱਥੇ ਵੀ ਆਪਾਂ ਆਏ ਆ ਉਧਰੋਂ ਆਪਾਂ ਚਾਲੇ ਪਾਉਣੇ ਆ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਖੜਾ ਹੈ ਉਹਨੂੰ ਅਪੀਲ ਕਰਦੇ ਆ ਕਿ ਜਦੋਂ ਚੱਲੇਗੇ ਉਸ ਤੋਂ ਬਾਅਦ ਤੁਹਾਡਾ ਅੱਗੇ ਦੋਨਾਂ ਪਾਸਿਆਂ ਦੇ ਉੱਤੇ ਨਾਕਾ ਲੱਗਿਆ ਹੋਇਆ ਇਹ ਖੋਲ ਦਿਓ ਨਹੀਂ ਕਿਈ ਵਾਰੀ ਅਸੀਂ ਵੀ ਨਿਕਲਣਾ ਇੱਥੋਂ ਟਟਕਾ ਦੇ ਵਿੱਚ ਗੱਡੀਆਂ ਤੇਜ਼ੀ ਨਾਲ ਆਉਣਗੀਆਂ ਕੋਈ ਨੁਕਸਾਨ ਨਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ